ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ ਉਹਦੇ ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਤਿੰਨ ਦੋਸ਼ੀ ਫੜੇ ਆ ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਹੈਪਨਨ ਕਹਿ ਸਕਦੇ ਆ ਇਹ ਤਿੰਨੋਂ ਦੋਸ਼ੀ ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਨ ਡਿਸਟ੍ਰਿਕਟ ਦੇ ਨੇ ਇੱਕ ਅਮਰਸਰ ਰੂਰਲ ਦਾ ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ ਹਰਪ੍ਰੀਤ ਤੇ ਗੁਰਪਾਲ ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨਟੋਰੀਅਸ ਹੈਗਾ ਪਾਕਿਸਤਾਨ ਦਾ ਉਸ ਤੋਂ ਬਾਅਦ ਇਹ ਵਾਪਸ ਆਏ ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ ਇਹਨਾਂ ਨੇ ਫੇਰ ਆਪਣਾ ਰਾਸਤਾ ਜਿਹੜਾ ਉਹਨਾਂ ਨੇ ਬਾਹਰ ਰੱਖਿਆ ਉਸ ਤੋਂ ਬਾਅਦ ਕਈ ਸੌਰਟੀਆਂ ਜਿਹੜੀਆਂ ਡਰੋਨ ਰਾਹੀਂ ਸਵਗਲ ਹੋਈਆਂ ਚਾਹੇ ਉਹ ਪਿਸਟਲ ਨੇ ਸਫਿਸਟੀਕੇਟਡ ਚਾਹੇ ਹੀਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਪੜਾ ਕੇ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ ਇਹਦੀ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹੀਰੋਇਨ ਹੈ ਚਾਰ ਪਿਸਟਲ ਨੇ ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਤਲ ਨੇ ਉਹ ਹੈਗੇ ਆ 30 ਬੋਰ ਦੇ ਨਾਲ ਨਾਲ 3 ਲੱਖ ਡਰਗ ਮੰਨੀ ਐ ਔਰ ਇੱਕ ਮੋਟਰਸਾਈਕਲ ਅਬਰਾਮਧ ਹੋਇਆ ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ ਇਹ ਇੱਕ ਜਣਾ 2023 ਚ ਗਿਆ 23 ਚ ਵਾਪਸ ਆਇਆ ਸੌਰੀ 7 ਮਹੀਨੇ ਲਾ ਕੇ ਮਲੇਸ਼ੀਆ ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਆ ਕਿ ਜਿਹੜਾ ਮਲੇਸ਼ੀਆ ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ ਸ਼ੇਅਰ ਕੀਤਾ ਗਿਆ ਸਾਰੇ মিডিਆ ਨਾਲ ਵੀ ਕਿ ਮਲੇਸ਼ੀਆ ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ ਬਿਕਾਉਜ਼ ਉਤੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ ਫਿਰ ਇੰਡੀਆ ਆ ਕੇ ਉਸ ਰਹਿੰਦੇ ਆ ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟਰੋਰ ਮੋਡਿਊਲ ਚ ਵੀ ਉਤੋਂ ਦੇ ਲੋਕਾਂ ਦਾ ਸ਼ੂਬੂਲੇਤ ਆਈ ਹੈ ਪਹਿਲਾਂ ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ ਇਸ ਤੋਂ ਬਾਅਦ ਜਿਹੜਾ ਰਨਜੋਤ ਦੀ ਗ੍ਰਿਫਤਾਰੀ ਹੋਈ ਹੈ ਉਹ ਤੋਂ ਵੀ ਦੋ ਪਿਸਟਲ ਮਿਲੇ ਆ ਉਹ ਚੋਲਾ ਸਾਹ ਦਾ ਰਹਿਣ ਵਾਲਾ ਹੈ ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੇ ਪੈਸੇ ਨੇ ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਦੇ ਨੇ ਜਾਂ ਹੀਰੋਇਨ ਦੇ ਦੇ ਨੇ ਰਨਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਆ ਤੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ ਨਾਰਕੋ ਪਰ ਹਵਾਲਾ ਇਹ ਮੋਡਿਊਲ ਬਸਟ ਹੋਇਆ ਔਰ ਇਹ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ट्रांजैक्शन ਨੇ ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਨਾ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਕਿ ਕੀਤੀ ਜਾ ਰਹੀ ਹੈ ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ और जगविंदर साडे एडीसीपी हरमेंदर जी एसीपी साहब अमोलक साडे इंस्पेक्टर सीआईए और उन्होंने टीम ने बहुत बढ़िया काम किया और ये बड़ा अच्छा पंजाब न्यूज़ चैनल को सब्सक्राइब लाइक शेयर कमेंट करो और बेल आइकन का बटन दबाओ ताकि आने वाली हर पल एक खबर आपके तक पहुंच सके साडे चैनल विच खबर आते इश्तिहार संपर्क करो